ਕਿ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਉਹਨਾਂ ਦਾ ਪ੍ਰਭਪੁਰ ਪਿਆਨਾ ਦਿਵਸ ਆ ਪਮਨਾਰੇ ਕਾ ਚਲੋ ਮੈਂ ਜੋਤੀ ਜੋਤ ਲਵਜ ਸਾਡੇ ਪ੍ਰਚਲਿਤ ਹੈ ਮੈਂ ਕਹਾਂਗਾ ਹੋਰ ਕੋਈ ਸ਼ਬਦ ਸਾਡੇ ਕੋਸ਼ ਚੋਂ ਲੱਭਣਾ ਕੋਈ ਭਾਈ ਸਾਹਿਬ ਵੀ ਅੱਜ ਪੜ੍ਹ ਰਹੇ ਸਨ ਪਵਨਾ ਮੈਂ ਪਵਨ ਸਮਾਇਆ ਜੋਤੀ ਮੈਂ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਣ ਖਾਰੇ ਕੀ ਕਵਨ ਟੇਕ ਜਾਂ ਸ਼ਬਦ ਸੀ ਸੂਰਜ ਕਿਰਨ ਮਿਲੇ ਜਲਕਾ ਜਲਕੁਵਾਰ ਆਂ ਜੋਤੀ ਜੋਤ ਰਲੀ ਸੰਪੂਰਨthia ਤਾਮ ਹਾਲਾਂ ਕੇ ਇਸ ਬੜੀ ਵਰੀ ਬੇਨਤੀ ਕੀਤੀ ਕਿਉਂਕਿ ਸ਼ਬਦ ਹੋਰ ਕੋਸ਼ ਚੋ ਜੇ ਸ਼ਬਦ ਲੱਭਣ ਜਾਓ ਮਰੀਆਲਾ ਵੀ ਤੇ ਕਹਿ ਨਹੀਂ ਸਕਦੇ ਗੁਰੂ ਰੰਧ ਸਾਹਿਬ ਚ ਕਿਹਾ ਅਸੀਂ ਉਸ ਦਿਨ ਵਰਜ ਕੀਤੀ ਸੀ ਹਰਬੰਸ ਜਗਤ ਜਸ ਸੰਚ ਰਿਓ ਸੋ ਕਵਣ ਕੈ ਸ੍ਰੀ ਗੁਰੂ ਮੂਯੋ ਮੇਰੀ ਬੇਨਤੀ ਹੈ ਗੁਰ ਸਿੱਖੋ ਇਹ ਇੰਨੀ ਤਰੀਕ ਨੂੰ ਮਹਾਰਾਜ ਪਿਆਨਾ ਕੀਤਾ ਇੰਨੀ ਤਰੀਕ ਨੂੰ ਆਗਮਨ ਹੋਇਆ ਇਹ 10 ਸ਼ਰੀਰਾਂ ਵਿੱਚ ਜਿਹੜੇ ਕੌਤਕ ਰਚਾਏ ਇਹ ਉਹਨਾਂ ਦੀਆਂ ਤਰੀਕਾਂ ਨੇ ਉਂਝ ਯਾਦ ਰੱਖਿਓ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਬਨਾਸੀ ਪੁਰਖ ਹੈ ਸਮ ਮੈ ਰਿਆ ਸਮ ਤੂੰ ਸਤਿਗੁਰ ਚੋਂ ਜੁਗੀ ਆਪ ਆਪੇ ਪਰਮੇਸ਼ਰ ਭੱਜਤਾ ਸ਼िखर ਦਾ ਬੋਲ ਕਹਿੰਦੇ ਇਹ ਸਤਿਗੁਰ ਤੁਸੀਂ ਚੌਂ ਜੁਗਾਂ ਵਿੱਚ ਆਪਹੀ ਆਪਣੀ ਕਲਾ ਵਰਤਾ ਰਹੇ ਏਸੇ ਕਰਕੇ ਜਦੋਂ ਜੋਤ ਰੂਪ ਦੀ ਗੱਲ ਕਿਉਂਕਿ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਇਹ ਬ੍ਰਹਮ ਗਿਆਨੀ ਪੁਰਸ਼ ਲਈ ਜਗਿਆ ਸੂਲੀਖੇ ਫਿਰ ਬੇਨਤੀ ਖੇ ਜੋਤੀ ਜੋਤ ਰਲੀ ਆਤਮਾ ਪਰਮਾਤਮਾ ਵਿੱਚ ਅਪੇਧ ਹੋ ਗਈ ਪਰ ਗੁਰੂ ਸ਼ਰੀਰ ਵਿੱਚ ਵਿਰਤਦਾ ਹੋਇਆ ਵੀ ਗੁਰਮ ਕੋ ਸਿੱਖ ਦੀ ਨਜ਼ਰ ਵਿੱਚ ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ ਫਿਰ ਮੇਰੀ ਬੇਨਤੀ ਥੋੜੀ ਧਿਆਨ ਨਾਲ ਸੁਣੋ ਜਿਹੜੀ ਗੱਲ ਮੈਂ ਕਹਿਣੀ ਚਾਹਾਂ ਮੈਂ ਸ਼ਬਦ ਜੋਤੀ ਜੋਤ ਵਰਤਾਂਗਾ ਬਾਬਾ ਜੀ ਨੇ ਇੱਕ ਸ਼ਬਦ ਵਰਤਿਆ ਮਰਿਆ ਨਹੀਂ ਕਹਿਣਾ ਗੁਰੂ ਗ੍ਰੰਥ ਸਾਹਿਬ ਚ ਇੱਕ ਸ਼ਬਦ ਹੋਰ ਵਰਤਿਆ ਜੀ ਦੇਵਪੁਰੀ ਮੈਂ ਗयो ਆਪ ਪਰਮੇਸ਼ਰ ਭਾਇਓ ਗੁਰੂ ਰਾਮਦਾਸ ਜੀ ਮੇਰਾ ਖਿਆਲ ਹੈ ਪੱਟਾਂ ਦੇ ਸੋਈਆਂ ਦਾ ਆਖੀਰਲਾ ਸੋਈ ਆਖਿਆ ਜੀ ਸਭ ਤੋਂ ਆਖੀਰਲਾ ਗੁਰੂ ਰਾਮਦਾਸ ਜੀ ਦੇ ਪਿਆਨੇ ਦਾ ਤੇ ਗੁਰੂ ਅਰਜੁਨ ਦੇਵ ਦੀ ਗੁਰਗੱਦੀ ਦਾ ਦੇਵਪੁਰੀ ਮੈਂ ਗਇਓ ਆਹ ਪਰਮੇਸ਼ਰ ਪਾਇਓ ਖੜ ਸਿੰਘਾਸਨ ਬੀਓ ਸ੍ਰੀ ਗੁਰਤਾਹਿ ਬਿਠਾਇਓ ਰਹਿਸ ਕੀਓ ਸੁਰਦੇਵ ਤੋਏ ਜਗ ਜੈ ਜੈ ਜੰਪੈ ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰੂ ਰਾਮਦਾਸ ਜਿਨ ਪਾਇਓ ਛਤਰ ਸਿੰਘਾਸਨ ਪ੍ਰਿਤਮੀ ਗੁਰ ਅਰਜੁਨ ਕੋ ਦਿਾਇਓ ਉਥੇ ਦੇਵਪੁਰੀ ਸ਼ਬਦ ਵਰਤਿਆ ਜੋਤੀ ਜੋਤ ਰਲੀ ਪਰ ਸੱਚ ਐਵੇਂ ਕਿ ਜਿਸ ਨੂੰ ਅਸੀਂ ਪਰਮ ਜੋਤ ਕਹਿੰਦੇ ਆ ਜਿਸ ਨੂੰ ਅਸੀਂ ਕਹਿੰਦੇ ਆ ਸਾਰੀਆਂ ਥਾਵਾਂ ਤੇ ਪਸਿਆ ਹੈ ਗੁਰੂ ਗ੍ਰੰਥ ਸਾਹਿਬ ਦਾ ਕੀਦਾ ਇਸ ਕਰਕੇ ਨਹੀਂ ਮੈਂ ਸਿੱਖ ਹੋਣ ਦੇ ਨਾਤੇ ਕਹਿ ਰਿਹਾ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਕਹਿੰਦਾ ਹੈ ਕਿ ਮੇਰਾ ਗੁਰੂ ਆਪ ਨਿਰਆਕਾਰ ਦੀ ਸਰਕਾਰ ਰੂਪ ਹੈ ਜੋਤ ਰੂਪ ਹਰ ਆਪ ਗੁਰਨਾਨ ਕਹਾਇਓ ਤਾਂਤੇ ਅੰਗਦ ਭਾਇਓ ਉਸ ਜੋਤ ਵਿੱਚੋਂ ਗੁਰੂ ਅੰਗਦ ਦੇ ਬਣਿਆ ਹੈ ਪਰ ਜੋਤ ਗੁਰੂ ਨਾਨਕ ਸਾਹਿਬ ਦੀ ਉਹ ਉਹ ਜੋਤ ਜਿਹਨੂੰ ਪਰਮ ਜੋਤ ਕਹਿ ਲੋ ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰਕਿਓ ਫਿਰ ਬੇਨਤੀ ਹੈ ਗੁਰੂ ਅੰਗਦ ਦੇਵ ਸੱਚੇ ਬਾਦਸ਼ਾਹ ਇੱਕ ਤਾਂ ਗੁਰੂ ਜੋਤ ਦੀ ਜਿਹੜੀ ਸਾਡੀ ਜਿੱਥੇ ਜਿੱਥੇ ਇਹ ਸਰੀਰ ਕ ਰੂਪ ਚ ਵਰਤੀ ਕਿਉਂਕਿ ਭਾਵੇਂ ਪੰਜਵੇਂ ਜਾਮੇ ਪੋਥੀ ਪਰਮੇਸ਼ਰ ਕਾਥਾਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਪਰ ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਜੀ ਨੂੰ ਨਮਸਕਾਰ ਸੰਗਤ ਕਰਦੀ ਰਹੇ ਹੁਣ ਅਸੀਂ ਉਦਾਹਰਨ ਲਈ ਹੁਣ ਇੱਕ ਸਾਡੀ ਹੋਰ ਸਮੱਸਿਆ ਬੜੀ ਹੈ ਮਹਾਰਾਜ ਗੁਰੂ ਘਰ ਚ ਜਿਹੜੀ ਗੁਰਗੱਦੀ ਅੱਗੇ ਗਈ ਜਾਨ ਤੋਂ ਬਾਅਦ ਨਹੀਂ ਹਰ ਗੁਰੂ ਜੀ ਨੇ ਸਰੀਰ ਚ ਵਰਤਦਿਆਂ ਮੈਂ ਸਰੀਰ ਲਵਜ ਵਰਤ ਲਿਆ ਕਿਉਂਕਿ ਵਰਤਣਾ ਪੈਣਾ ਮੈਨੂੰ ਆਪਣੀ ਖਿਆਤੀ ਵੇਲੇ ਜਦੋਂ ਸਰੀਰ ਜਿਸ ਰੂਪ ਚ ਉਸ ਦੀ ਹਯਾਤੀ ਵਿੱਚ ਕਿਹਾ ਕਿ ਮੇਰੇ ਤੋਂ ਬਾਅਦ ਆਏ ਇਸ ਤਰੀਏ ਸੱਤ ਟਿੱਕਾ ਦਿੱਤੋਸ਼ ਜੀਵਦਾ ਜਿਉਂਦੇ ਜੀ ਟਿੱਕਾ ਦੇ ਦਿੱਤਾ ਵੀ ਆਹ ਕਹੇ ਮੇਰੇ ਤੋਂ ਬਾਅਦ ਟਿੱਕਾ ਦਰਤ ਗੁਰਿਆਈ ਦਾ ਟਿੱਕਾ ਇਸ ਮਸੀਨਾਂ ਖੜੀ ਹੋਵੇ ਹਾਲਾਂਕਿ ਸੱਤ ਟਿੱਕਾ ਦਿੱਤੋਸ਼ ਜੀਵਦਾ ਪਰ ਫਿਰ ਵੀ ਪਖੰਡੀ ਆਪਣੇ ਆਪਣੇ ਅੱਡੇ ਲਾ ਕੇ ਬੈਠੇ ਹਜ਼ੂਰ ਸੱਚੇ ਬਾਦਸ਼ਾਹ ਪਰ ਇੱਕ ਗੱਲ ਕਰਤਾਰਪੁਰ 18 ਸਾਲ ਮਹਾਰਾਜ ਰਹੇ ਗੁਰੂ ਅੰਗਦ ਦੇ ਬਾਬਾ ਲਹਿਣਾ ਜੀ ਦੇ ਰੂਪ ਚ ਤਕਰੀਬਨ 1532 ਤੋਂ ਲੈ ਕੇ 1539 ਤੱਕ ਉਹਨਾਂ ਕਮਾਈ ਕੀਤੀ ਹੁਕਮ ਮੰਨਿਆ ਪਰ ਨਾਲ ਗੁਰਗੱਦੀ ਦੇ ਕੇ ਕਿਆਪੁਰਖਾ ਕਰਤਾਰਪੁਰ ਨਹੀਂ ਰਹਿਣਾ ਖਡੂਰ ਚਲਾ ਜਾ ਉਥੇ ਕਿਉਂ ਇਹਦੇ ਕਈ ਕਾਰਨ ਨੇ ਤੇ ਉਂਝ ਵੈਸੇ ਹੁਣ ਸਾਡੇ ਵਿਦਵਾਨ ਕਹਿਣ ਲੱਗ ਪਏ ਜੀ ਹਰ ਇੱਕ ਦੀ ਆਪੋ ਆਪਣੀ ਵਿਚਾਰ ਹੈ ਜੀ ਵੀ ਜਦੋਂ ਗੁਰਗੱਦੀ ਦੇ ਦਿੱਤੀ ਫਿਰ ਸੰਗਤਾਂ ਨੇ ਬਾਬੇ ਨਾਨਕ ਨੂੰ ਮੱਥਾ ਨਹੀਂ ਟੇਕਿਆ ਉਹ ਜਿੰਨਾ ਚਿਰ ਕਿਸੇ ਮੈਂ ਕਹਿੰਨਾ ਕਿ ਇਹ ਕੋਈ ਰਾਸ਼ਟਰਪਤੀ ਲੱਥਾ ਸੀ ਬੇਦੀਆਂ ਸ਼ਕਤੀਆਂ ਸਾਰੀਆਂ ਜਿਹੜੀਆਂ ਨੇ ਖੋਲੀਆਂ ਹੁਣ ਹੁਣ ਦੂਜੇ ਨੂੰ ਵੇਖੋ ਇੰਨੀ ਅਸ਼ਰਦਾ ਜੀ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਫਿਰ ਸਿੱਖਾਂ ਨੇ ਕੋਈ ਨਹੀਂ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਕਮਾਲ ਦੀ ਗੱਲ ਗੁਰੂ ਤਾਂ ਪਿਆਰ ਨਾ ਕਰਦਾ ਸਿੱਖ ਬੈਰਾਗ ਚ ਹਜ਼ੂਰ ਨੂੰ ਪੁੱਛਦਾ ਪਿਆ ਤੇਰੇ ਤੋਂ ਬਿਨਾ ਕੀ ਬਣੇਗਾ ਇਹ ਇਸ ਜੋਤ ਦੇ ਸਿਸਟਮ ਨੂੰ ਪਲੀਜ਼ ਮੈਂ ਬੇਨਤੀ ਕਰਾਂਗਾ ਆਪੋ ਆਪਣੀ ਸੋਚ ਇਨੂੰ ਇਸ ਤਰ੍ਹਾਂ ਮਤ ਬਣਾਓ ਵੀ ਇੱਕ ਮੁਲਕ ਦਾ ਪ੍ਰੈਜ਼ੀਡੈਂਟ ਜਿੱਤਿਆ ਪਹਿਲੇ ਨੇ ਕਮਰਾ ਖਾਲੀ ਕਰ ਦਿੱਤਾ ਉਹਦੀ ਵੈਲਿਊ ਉਨੀ ਨਹੀਂ ਰਹੀ ਜਦੋਂ ਰਹਿੰਦਾ ਸੀ ਨਹੀਂ ਪਿਆਰਿਓ ਇੱਕ ਦੀਵਾ ਬਲਦਾ ਪਿਆ ਹੈ ਬਲਦਾ ਹੋਇਆ ਦੀਵਾ ਦੂਜੇ ਨੂੰ ਬਲਦਾ ਹੈ ਪਹਿਲੇ ਦੀਵੇ ਦੀ ਹਸਤੀ ਨੂੰ ਆਪਾਂ ਇਨਕਾਰ ਕਰਦੇ ਹਾਂ ਜੋਤ ਇੱਕੋ ਹੀ ਹੈ ਇਸ ਕਰਕੇ ਇਹ ਗੱਲ ਪ੍ਰਚਾਰ ਦੇਣੀ ਨਹੀਂ ਹਜ਼ੂਰ ਸੱਚੇ ਬਾਦਸ਼ਾਹ ਨੇ ਕਿਹਾ ਖੜੂਰ ਸ਼ੈਮ ਚਲੇ ਜਾਓ ਖਡੂਰ ਸਾਹਿਬ ਗੁਰਗੱਦੀ ਦਿੱਤੀ ਸੀ ਉਸ ਦਿਨ ਪਹਿਲੇ ਦਿਨ دیਵਾਨੀ ਏ ਸੀ ਜੀ ਗੁਰੂ ਅਮਰਦਾਸ ਜੀ ਨੂੰ ਕਿਹਾ ਨਹੀਂ ਗੋਇੰਦਵਾਲ ਸਾਹਿਬ ਚਲੇ ਜਾਓ ਗੋਇੰਦਵਾਲ ਸਾਹਿਬ ਤੋਂ ਗੁਰੂ ਕੇ ਚੱਕ ਭੇਜ ਦਿੱਤਾ ਜਦੋਂ ਘਰ ਚ ਬਖੇੜਾ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਗੁਰੂ ਕੀ ਵਡਾਲੀ ਹੋਇਆ ਸ਼ਹਿਰਟਾ ਸਾਹਿਬ ਪਰ ਸਤਿਗੁਰੂ ਦਾ ਪਿਆਨਾ ਜਿਹੜਾ ਉਹ ਕੀਰਤਪੁਰ ਸਾਹਿਬ ਹੋਇਆ ਕਿਉਂ ਗੁਰੂ ਕੀ ਵਡਾਲੀ ਚਲੇ ਗਏ ਜਦੋਂ ਮਿਸ਼ਨ ਵੱਡੇ ਹੋਣ ਕਈ ਸੱਜਣ ਪੁੱਛਦੇ ਆ ਜੀ ਗੁਰੂ ਗੋਬਿੰਦ ਸਿੰਘ ਅੰਮ੍ਰਿਤਸਰ ਕਿਉਂ ਨਹੀਂ ਆਏ ਕਿਹਾਂ ਦਾ ਸਵਾਲ ਹੈ ਜੀ ਤੇ ਉਹ ਪਸ ਗੱਲ ਪਕੜੀ ਮਹਾਰਾਜ ਤੇ ਆਏ ਨਹੀਂ ਕਿਵੇਂ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਕੀ ਜਿੱਤੇ ਰੱਖਿਓ ਉਸ ਵਕਤ ਮਾਹੌਲ ਕੀ ਸੀ ਉਸ ਸਮੇਂ ਨੂੰ ਧਿਆਨ ਚ ਰੱਖੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਾਹੌਰ ਗਿਆਨ ਵਾਸਤੇ ਕਿਉਂ ਨਹੀਂ ਗਏ ਸ਼ਾਦੀ ਕਰਨ ਕਿਉਂ ਨਹੀਂ ਗਏ ਗੁਰੂ ਦਾ ਲਾਹੌਰ ਬਸਾਇਆ ਸਾਨੂੰ ਸਭ ਨੂੰ ਪਤਾ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਮੇਰੀ ਇੱਕ ਬੇਨਤੀ ਹੈ ਕਿ ਅਸਲ ਚ ਗੁਰੂ ਕਿਤੇ ਵੀ ਨਹੀਂ ਚਾਹਦਾ ਈਰਖਾ ਬਣੇ ਜੇ ਕੋਈ ਗੁਰਮਖ ਪਿਆਰਾ ਮੋਢੇ ਤੇ ਪਰਣਾ ਰੱਖ ਕੇ ਤੁਰ ਪੈਂਦਾ ਨੇ ਇਹਦਾ મત ਸਮਝੋ ਵੀ ਉਹ ਕਮਜ਼ੋਰ ਹੈ ਉਹਨੂੰ ਪਤਾ ਹੈ ਇਹਨੇ ਚਿਰ ਦਾ ਅੰਦਰ ਕਮਾਇਆ ਇਸ ਈਰਖਾ ਦੇ ਪੱਟ ਚ ਕਿਉਂ ਸੜਨਾ ਜਿੱਥੇ ਬਾਹਂਗੀ ਗੁਰੂ ਉੱਥੇ ਕਿਰਪਾ ਕਰਦਾ ਹੈਗਾ ਇਹਦਾ ਮਤਲਬ ਸੀ ਕੋਈ ਈਰਖਾ ਕਦੀ ਮੰਜ਼ਲ ਤੇ ਨਹੀਂ ਪਹੁੰਚਣ ਦਿੰਦੀ ਤੇ ਦਾਸ ਹੀ ਕਈ ਵਾਰੀ ਬੇਨਤੀ ਕਰਦਾ ਹੈ ਦੋ ਚੀਜ਼ਾਂ ਜਿਸ ਬੰਦੇ ਦੀ ਜ਼ਿੰਦਗੀ ਚ ਆ ਗਈਆਂ ਮਰ ਗਿਆ ਅੰਦਰੋਂ ਇੱਕ ਪਰਾਈ ਤਾਂਤ ਤੇ ਦੂਜੀ ਪਰਾਈ ਆਸ ਜਿਹੜਾ ਪਰਾਈ ਤਾਂਤ ਕਰਦਾ ਈਰਖਾ ਕਰਦਾ ਉਹਨੂੰ ਨਾ ਮਾਰੋ ਈਰਖਾ ਨੂੰ ਗਿਆ ਪਰਾਈ ਆਸ ਜਿਹੜਾ ਦੂਜੇ ਦੇ ਖਾਤਵਨ ਵੇਖਣਾ ਸ਼ੁਰੂ ਕਰਦਾ ਸਮਝੋ ਵੀ ਜ਼ਿੰਦਗੀ ਚ ਗਿਆ ਉਹ ਬੰਦਾ ਕਦੀ ਤਰੱਕੀ ਨਹੀਂ ਕਰ ਸਕਦਾ ਉਹਦੀ ਮੰਗਣ ਦੀ ਬਿਰਤੀ ਨਹੀਂ ਜਾਏਗੀ ਹਜ਼ੂਰ ਨੇ ਇੱਕ ਤਾਂ ਕੀਰਤਪੁਰ ਸਾਹਿਬ ਗੁਰੂ ਅੰਗਦ ਦੇ ਵੈ ਗੁਰੂ ਜੀ ਕਰਤਾਰਪੁਰ ਕੀਰਤਪੁਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਿਆਨਾ ਕਰਦੇ ਨੇ ਗੁਰੂ ਅੰਗਦ ਦੇਵ ਖਡੂਰ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਆਪਣੇ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੂੰ ਇਸ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਭਾਵੇਂ ਸਰੀਰਕ ਉਮਰ ਦੇ ਲਿਹਾਜ਼ ਨਾਲ ਸਰੀਰਕ ਟਾਈਮ ਦੇ ਲਿਹਾਜ਼ ਨਾਲ 25 ਸਾਲ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਜੀ ਤੋਂ ਵੱਡੇ ਨੇ ਗੁਰੂ ਅੰਗਦ ਦੇਵ ਉਹਨਾਂ ਦੇ ਚਲਾਣੇ ਵੇਲੇ ਸਾਡਾ ਇਤਿਹਾਸ ਕਹਿੰਦਾ ਹੈ ਹਜ਼ੂਰ ਦੇ ਚਿਹਰੇ ਤੇ ਇਸ ਤਰ੍ਹਾਂ ਨੂਰ ਸੀ ਜਿਵੇਂ ਸੂਰਜ ਲਾਲੀ ਬਖੇਰ ਰਿਹਾ ਹੋਵੇ ਹੁਣ ਇਹ ਕਹਿ ਦੇਣਾ ਜੀ ਜਦੋਂ ਦੋਤ ਵਿੱਚੋਂ ਨਿਕਲ ਗਈ ਕਿੰਦੀ ਖਾਸ ਹੋਣੀ ਆ ਗੱਲਾਂ ਤੇ ਸੰਗਤ ਸੁਣੀ ਵੀ ਜਾਂਦੀ ਹਾਂ ਇਸਤਰੀ ਹੋਇਆ ਹੁਣ ਇਤਿਹਾਸ ਕਹਿੰਦਾ ਹੈ ਚਿਹਰੇ 'ਚ ਲਾਲੀ ਭਖੇ ਤੇ ਯਾਦ ਰੱਖਿਓ ਸੱਚੀ ਮੁੱਚੀ ਕੋ ਉਦਾਹਰਣ ਹੈ ਖੁੰਦੇ ਮਹਾਂਪੁਰ ਖੁਰਸ਼ੀਦ ਦੀ ਤਰ੍ਹਾਂ ਨੇ ਸੂਰਜ ਦੀ ਤਰ੍ਹਾਂ ਨੇ ਜਦੋਂ ਸੂਰਜ ਚੜਦਾ ਉਦੋਂ ਵੀ ਸੁਨਹਿਰੀ ਕਿਰਨਾਂ ਧਰਤੀ ਤੇ ਸੱਟਦਾ ਤੇ ਸੂਰਜ ਨੂੰ ਛਿਪਦੇ ਕੋਈ ਨੂੰ ਕਦੀ ਦੇਖਿਓ ਛਿਪਦਾ ਹੋਇਆ ਵੀ ਲਾਲੀ ਹੀ ਬਖੇਰਦਾ ਹੈ ਚੜਦਾ ਵੀ ਲਾਲੀ ਚ ਜਾਂਦਾ ਵੀ ਲਾਲੀ ਚ ਉਹਨਾਂ ਦੇ ਚਿਹਰੇ ਤੇ ਭਗ ਦੀ ਲਾਲੀ ਸੀ ਹਜ਼ੂਰ ਨੇ ਕਿਹਾ ਸਾਡੀ ਜਗਾ ਗੁਰੂ ਅਮਰਦਾਸ ਜਾਨੀਓ ਪੁੱਤਰਾ ਨੂੰ ਕਹਿ ਦਿੱਤਾ ਸਨਮਾਨਯੋਗ ਸਾਡੇ ਮਾਤਾ ਉਹਨਾਂ ਦੇ ਮਹਿਲ ਮਾਤਾ ਖੀਵੀ ਜੀ ਨੂੰ ਕਹਿ ਦਿੱਤਾ ਚਲਾਣੇ ਵੇਲੇ ਵੀ ਲਾਲੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਅੰਗਦ ਦੇਵ ਦਾ ਚਿਹਰਾ ਤਾਂ ਇੰਨਾ ਕੁ ਭਕਦਾ ਸੀ ਹੁਣ ਇਹ ਨਾ ਸਮਝੋ ਕਿ ਦੇਹ ਦੀ ਸਿਫਤ ਕਰ ਲੱਗ ਪਏ ਜੇ ਕਹਿ ਵੀ ਦੇ ਕੋਈ ਹਰਜ ਨਹੀਂ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ ਆਪਾਪ ਘਟੇ ਜਾਂਦੇ ਤੁਸੀਂ ਭੱਟਾਂ ਦੇ ਸੋਈਆਂ 'ਚ ਖਾਸ ਕਰਕੇ ਬਾਬਾ ਸੱਤਾ ਬਲਵੰਡ ਜੀ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਛੱਟਿਆ ਬੂੰਦਾ ਨਹੀਂ ਛੱਟਿਆ ਪਿਆਰਿਓ ਛੱਟਣ ਦਾ ਸਬੰਧ ਤੁਹਾਨੂੰ ਪਿੰਡੂ ਕਲਚਰ ਵਾਲਿਆਂ ਨੂੰ ਪਤਾ ਜਦੋਂ ਪਾਣੀ ਛੱਟੀਦਾ ਹੁੰਦਾ ਸੀ ਛੱਟਿਆ ਨਾਲ ਛੱਟਾ ਵੀ ਲੋਹੇ ਦਾ ਬਣਾ ਕੇ ਕਈ ਵਾਰੀ ਪੀਪੇ ਦਾ ਉਹਦੇ ਨਾਲ ਪਾਣੀ ਛੱਟਣਾ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਬਾਬਾ ਸੱਤਾ ਬਲਵੰਦ ਕਹਿੰਦੇ ਨੇ ਰੱਬੀ ਨੂਰ ਦੀ ਝੜੀ ਲੱਗਦੀ ਏ ਛੱਟਿਆ ਜਾਂਦਾ ਹੈ ਤੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤੇ ਆ ਪਾਪ ਕੱਟੇ ਜਾਂਦੇ। ਹੋਵੇ ਸਿਖਤ ਖਸਮ ਦੀ ਨੂਰ ਅਰਸੋਂ ਕੁਰਸੋਂ ਛਟਿ ਗਏ ਤੁਧ ਦਿੱਥੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟਿਏ। ਇਹਨੂੰ ਹਜ਼ੂਰ ਨੇ ਖਾਸ ਕਰਕੇ ਹਜ਼ੂਰ ਦਾ ਸੋਈਆ ਕਿ ਅਮੈ ਦ੍ਰਿਸ਼ਟ ਸ਼ੁਭ ਕਰੈ ਖਰੈ ਅਗ ਪਾਪ ਸਕਲ ਮਲ ਕਾਮ ਕ੍ਰੋਧ ਅਰ ਲੋਭ ਮੋ ਵਸ ਕਰੈ ਸਭ ਬਲ ਸਦਾ ਸੁਖ ਮਨ ਵਸੈ ਦੁਖ ਸੰਸਾਰ ਕੋ ਵੈ ਗੁਰ ਨਵਨੀ ਦਰਿਆਉ ਜਨਮ ਹਮ ਕਾਲ ਕੀ ਸਵਈਆ ਗੁਰੂ ਅੰਗਦ ਦੇਵ ਜੀ ਦੀ ਸਿਮਤਾ ਜੀ ਜਨਮ ਹਮ ਕਾਲਕ ਤੋ ਵੈ ਸੋ ਕਹੋ ਤਨ ਗੁਰ ਸੇਵੀਐ ਐਨ ਸ ਸਹਿ ਸੁਭਾਏ ਦਰਸ਼ਨ ਪਰਸੇ ਗੁਰੂ ਕੈ ਜਨਮ ਮਰਨ ਦੁਖ ਜਾਏ ਗੁਰੂ ਅੰਗਦ ਸਾਹਿਬ ਇੰਨੇ ਕਿਰਪਾਲੂ ਨੇ ਹਜ਼ੂਰ ਨੇ ਤਨ ਤੇ ਬਸਤਰ ਲਿਆ ਆਪਣੀ ਸ਼ਰੀਰਿਕ ਚੋਲੇ ਨੂੰ ਤਿਆਗ ਦੇ